ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੈਂਤੀ ਸੌ ਰੁਪਿਆ ਪੈਨਸ਼ਨ ਮਿਲਿਆ ਕਰੇਗੀ, ਕਿਸ ਦਿਨ ਤੋਂ ਜਿਹੜੀ ਸ਼ੁਰੂ ਹੋਵੇਗੀ, ਕਿਹੜੇ ਲੋਕਾਂ ਨੂੰ ਮਿਲੇਗੀ, ਆਪਣੀ ਪੈਨਸ਼ਨ ਦਾ ਸਟੇਟਸ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ, ਉਹਦੇ ਵਿੱਚ ਪੈਨਸ਼ਨ ਕੋਈ ਵੀ ਹੋ ਸਕਦੀ ਹੈ, ਤੁਹਾਡੇ ਖਾਤੇ ਦੇ ਵਿੱਚ ਆਈ ਹੈ ਜਾਂ ਨਹੀਂ ਆਈ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਇਹ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇਖ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਨਹੀਂ ਆਈ ਸੀ ਤਾਂ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਜਿਹੜੀ ਪੈਨਸ਼ਨ ਹੈ ਤਾਂ ਉਹ ਪੱਚੀ ਸੌ ਰੁਪਿਆ ਕਰ ਦਿੱਤੀ ਜਾਵੇਗੀ। ਹੁਣ ਜਿਹੜੀ ਪੰਦਰਾਂ ਸੌ ਮਿਲ ਰਹੀ ਹੈ ਤਾਂ ਉਹ ਪੱਚੀ ਸੌ ਰੁਪਿਆ ਕਰ ਦਿੱਤੀ ਜਾਵੇਗੀ ਤੇ ਇੱਕ ਹਜ਼ਾਰ ਰੁਪਿਆ ਮਹਿਲਾਵਾਂ ਨੂੰ ਜਿਹੜਾ ਅਲੱਗ ਤੋਂ ਦਿੱਤਾ ਜਾਵੇਗਾ। ਜਿਹੜਾ ਅਲੱਗ ਤੋਂ ਮਹਿਲਾਵਾਂ ਨੂੰ ਹਜ਼ਾਰ ਰੁਪਿਆ ਮਿਲਣਾ ਹੈਗਾ, ਤਾਂ ਉਹਦੇ ਵਿੱਚ ਹਜੇ ਬਜਟ ਬਣੇਗਾ। ਬਜਟ ਬਣਨ ਤੋਂ ਬਾਅਦ ਜਿਹੜਾ ਉਹ ਉਹਦੇ ਤੇ ਜਿਹੜੀ ਇਹਦੇ ਕੈਬਨਿਟ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਇਹ ਫੈਸਲੇ ਲਏ ਜਾਣਗੇ। ਹੋ ਸਕਦਾ ਇਹਦੇ ਵਿੱਚ ਦੋ ਮਹੀਨੇ ਲੱਗ ਜਾਣ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਹਜ਼ਾਰ ਰੁਪਿਆ ਜਿਹੜਾ ਜਿਹੜਾ ਬੁਢਾਪਾ ਪੈਨਸ਼ਨ ਜਿਹੜੀ ਵਧਾਉਣੀ ਸੀਗੀ, ਤਾਂ ਉਹ ਪੰਦਰਾਂ ਸੌ ਤੋਂ ਤੁਹਾਡੀ ਪੱਚੀ ਸੌ ਹੋ ਜਾਣੀ ਹੈ ਜਿਹੜੇ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਨੇ ਉਹਨਾਂ ਦੀ। ਤਾਂ ਉਹਦੇ ਬਾਰੇ ਵੀ ਹਜੇ ਕੋਈ ਵੀ ਨਵੀਂ ਅਪਡੇਟ ਨਹੀਂ ਆਈ, ਤੁਸੀਂ ਗੁੰਮਰਾਹ ਨਹੀਂ ਹੋਣਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਕੀ ਹੈਗਾ, ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ। ਹੁਣ ਪੰਦਰਾਂ ਸੌ ਰੁਪਏ ਹੀ ਪੈਨਸ਼ਨ ਮਿਲ ਰਹੀ ਹੈ। ਤਾਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ, ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੇਣਾ। ਤੁਸੀਂ ਉਸ ਵੈਬਸਾਈਟ ਤੇ ਜਾਣਾ। ਜਦੋਂ ਸਾਈਟ ਤੇ ਜਾਓਗੇ ਤੁਸੀਂ ਤਾਂ ਉੱਥੇ ਜਿਹੜੀ ਪੰਦਰਾਂ ਸੌ ਰੁਪਏ ਹੀ ਪੈਨਸ਼ਨ ਇਹਦੇ ਵਿੱਚ ਸ਼ੋਅ ਹੋ ਰਹੀ ਹੈ, ਠੀਕ ਹੈ ਜੀ। ਤਾਂ ਇਹ ਤੁਸੀਂ ਡਿਟੇਲ ਦੇਖ ਸਕਦੇ ਹੋ old age pension ਦਾ। ਤਾਂ ਇਹ ਅਫੀਸ਼ੀਅਲ ਵੈਬਸਾਈਟ ਹੈ ਤੇ ਇੱਥੇ ਪੰਦਰਾਂ ਸੌ ਰੁਪਏ ਪੈਨਸ਼ਨ ਹੈ, ਤਾਂ ਇੱਥੇ ਪੱਚੀ ਸੌ ਹੋ ਜਾਵੇਗੀ ਜੇਕਰ ਇਹਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਸਟੇਟਸ ਕਿਵੇਂ ਚੈੱਕ ਕਰ ਸਕਦੇ ਹੋ ਪੈਨਸ਼ਨ ਦਾ। ਤਾਂ ਦੋਸਤੋ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਨਾ ਤੁਹਾਡੇ ਕੋਲ ਕੋਈ ਵੀ ਹੋਰ ਤਰੀਕਾ, ਨਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਕੋਈ ਆਪਸ਼ਨ ਹੈ ਤੇ ਨਾ ਤੁਸੀਂ ਘਰ ਬੈਠੇ ਕਿਸੇ ਵੀ ਤਰੀਕੇ ਨਾਲ ਤੁਸੀਂ ਜਿਹੜਾ ਸਟੇਟਸ ਨਹੀਂ ਚੈੱਕ ਕਰ ਸਕਦੇ। ਤਾਂ ਉਹਦੇ ਸਟੇਟਸ ਚੈੱਕ ਕਰਨ ਦੇ ਲਈ ਤੁਹਾਨੂੰ ਕੀ ਕਰਨਾ ਹੋਵੇਗਾ? ਜੇਕਰ ਤੁਹਾਡਾ ਮੋਬਾਈਲ ਨੰਬਰ ਲਿੰਕ ਹੈ ਅਕਾਊਂਟ ਨੰਬਰ ਨਾਲ, ਤਾਂ ਤੁਸੀਂ ਆਪਣਾ ਜਿਹੜਾ ਮੋਬਾਈਲ ਤੋਂ ਮਿਸ ਕਾਲ ਲਗਾ ਦੇਣੀ ਹੈ, ਠੀਕ ਹੈ ਜੀ। ਤਾਂ ਤੁਹਾਡੇ ਕੋਲ ਜਿਹੜਾ ਮੈਸੇਜ ਆ ਜਾਵੇਗਾ। ਜੇਕਰ ਨਹੀਂ ਲਿੰਕ ਹੈਗਾ ਤਾਂ ਤੁਸੀਂ ਕੀ ਕਰਨਾ, ਆਪਣੇ ਨੇੜੇ ਦੇ ਜੇਕਰ ਤੁਹਾਡੇ ਕੋਲੇ ਕੋਈ ਨੇੜੇ ਦੁਕਾਨ ਹੈ, ਨੈਟ ਕੈਫੇ ਹੈ, ਠੀਕ ਹੈ ਜੀ, ਤਾਂ ਉੱਥੇ ਜਾਂ ਦੀ ਕੋਈ ਦੁਕਾਨ ਹੈ ਤਾਂ ਉੱਥੇ ਬਜ਼ੁਰਗਾਂ ਨੂੰ ਨਾਲ ਲੈ ਕੇ ਜਾਣਾ ਤੇ ਉੱਥੇ ਅੰਗੂਠਾ ਲਗਾ ਕੇ ਤੁਸੀਂ ਆਪਣਾ ਸਟੇਟਸ ਚੈੱਕ ਕਰ ਸਕਦੇ ਹੋ ਵੀ ਖਾਤੇ ਵਿੱਚ ਕਿੰਨੇ ਪੈਸੇ ਆਏ ਨੇ ਤੇ ਜਿਹੜਾ ਪਹਿਲਾਂ ਕਿੰਨੇ ਨੇ, ਠੀਕ ਹੈ ਜੀ। ਤੇ ਦੂਸਰਾ ਆਪਾਂ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਡਾਕਘਰ ਜਿਹੜੇ ਹੈਗੇ ਨੇ ਤਾਂ ਉੱਥੇ ਜਿਹੜਾ ਬਾਇਓਮੈਟ੍ਰਿਕ ਮਸ਼ੀਨਾਂ ਬਕਾਇਦਾ ਆਈਆਂ ਹੋਈਆਂ ਨੇ, ਉੱਥੇ ਜਾਣਾ ਹੈਗਾ, ਉੱਥੇ ਵੀ ਜਿਹੜਾ ਅੰਗੂਠਾ ਲਗਾ ਕੇ ਸਟੇਟਸ ਚੈੱਕ ਕਰ ਸਕਦੇ ਹੋ। ਬਾਕੀ ਹੋਰ ਕੋਈ ਤਰੀਕਾ ਨਹੀਂ ਪੈਨਸ਼ਨ ਚੈੱਕ ਕਰਨ ਦਾ। ਇਹੀ ਜਾਣਕਾਰੀ ਲੈ ਕੇ ਆਏ ਸੀ, ਧੰਨਵਾਦ।